ਹਜ਼ਾਰਾਂ ਦੇ ਹਿਸਾਬ ਨਾਲ ਲੋਕ ਆਏ, ਕੁਰਸੀਆਂ ਭਰਨ ਦੇ ਬਾਵਜੂਦ ਅੱਧਾ ਕਿਲੋਮੀਟਰ ਰਸ਼ ਬਾਹਰ ਸੀ। ਇਸ ਤਰ੍ਹਾਂ ਮੈਂ ਲੋਕਾਂ ਦਾ ਸ਼ੁਕਰਾਨਾ ਕਿਸ ਤਰ੍ਹਾਂ ਕਰ ਸਕਦਾ?
ਲੁਧਿਆਣਾ ਸੈਂਟਰਲ ਪਹਿਲਾਂ ਵੀ ਕਮਲ ਦਾ ਫੁੱਲ ਖਿਲਦਾ ਖਿਲਦਾ ਰਹਿ ਗਿਆ ਤੇ ਇਸ ਵਾਰ ਲੁਧਿਆਣਾ ਸੈਂਟਰਲ ਚੋਂ ਕੀ ਉਮੀਦ ਆ? ਹਾਲਾਂਕਿ ਨੌ ਹਲਕੇ ਆ, ਇੱਕ ਹਲਕਾ ਲੁਧਿਆਣਾ ਸੈਂਟਰਲ ਔਰ ਗਿਣਿਆ ਜਾਂਦਾ ਬੀਜੇਪੀ ਦਾ ਗੜ੍ਹ ਆ। ਕਿੰਨੀ ਕੁ ਸਮਝਦੇ ਹੋ ਇੱਥੋਂ ਲੋਕਾਂ ਦਾ ਪਿਆਰ ਮਿਲੂਗਾ ਤੁਹਾਡੇ ਕਰਕੇ ਜਾਂ ਉਹ ਦੇਵੀ ਜੀ ਕਰਕੇ ਬਿੱਟੂ ਜੀ ਨੂੰ?
ਮੇਰੀ ਕਿਸੇ ਨਾਲ ਕੋਈ ਟੱਕਰ ਨਹੀਂ, ਸਾਡੀ ਪਾਰਟੀ ਦੀ ਕਿਸੇ ਨਾਲ ਕੋਈ ਟੱਕਰ ਨਹੀਂ, ਨਾ ਕੋਈ ਸਾਡੀ ਟੱਕਰ ਤੇ ਹੈ। ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਸੈਂਟਰ ਹਲਕੇ 'ਚ ਪੱਕੀਆਂ, ਬਾਕੀ ਰਾਮ ਰਾਜੇ ਹੈ। ਹਮੇਸ਼ਾ ਇਸ ਵਾਰ ਬੀਜੇਪੀ ਕਮਲ ਦਾ ਫੁੱਲ ਖਿਲਣ ਜਾ ਰਿਹਾ, ਲੁਧਿਆਣਾ 'ਚ ਰਵਨੀਤ ਬਿੱਟੂ ਜੀ ਜਿੱਤਣਗੇ।
ਰਾਮ ਜੀ ਖੁਦ ਇੱਥੇ ਬਿਰਾਜਮਾਨ ਹੋਏ ਨੇ ਔਰ ਅਸੀਂ ਮੋਦੀ ਭਗਤ ਹਾਂ। ਜੋ ਉਹਦਾ ਭਵਿੱਖ ਹੈ ਆਉਣ ਵਾਲਾ, ਇਹ ਮੋਦੀ ਤੋਂ ਬਗੈਰ ਕੋਈ ਨਹੀਂ ਕਰ ਸਕਦਾ।
ਅੱਜ ਹਲਕਾ ਸੈਂਟਰ ਦੇ ਵਿੱਚ ਗੌਰਵ ਗੋਰਾ ਜੀ ਨੇ ਅੱਜ ਇੱਕ ਬਹੁਤ ਹੰਗਾਮੀ ਮੀਟਿੰਗ ਕੀਤੀ ਹੈ, ਜਦਕਿ ਅਮਿਤ ਸ਼ਾਹ ਵੀ ਆਏ ਸੀ, ਉਹ ਬਹੁਤ ਹੰਗਾਮੀ ਮੀਟਿੰਗ ਹੋਈ, ਬਹੁਤ ਵੱਡੀ ਰੈਲੀ ਹੋਈ ਆ ਔਰ ਰਵਨੀਤ ਬਿੱਟੂ ਦੇ ਹੱਕ ਵਿੱਚ ਅੱਜ ਇਹਨਾਂ ਨੇ ਦਿਖਾ ਦਿੱਤਾ ਵੀ ਜਿਹੜੇ ਦੋ ਵਾਰਡ ਆ ਇਹ ਹੰਡਰਡ ਪਰਸੈਂਟ ਕਮਲ ਦੇ ਫੁੱਲ ਦੇ ਨਾਲ ਆ ਔਰ ਗੌਰਵ ਗੋਰਾ ਜੀ ਦੇ ਨਾਲ ਆ। ਕੀ ਕਹਿਣਾ ਜੀ, ਅੱਜ ਕਿੱਦਾਂ ਲੱਗ ਰਿਹਾ ਤੁਹਾਨੂੰ ਵਿਰੋਧੀਆਂ ਨੂੰ ਅੱਜ ਤੁਸੀਂ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਕੀ ਕਹਿੰਦੇ?
ਇਹ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਸੀਗਾ।
ਨਹੀਂ, ਕਿਉਂਕਿ ਲੜਾਈ ਹੈ, ਲੜਾਈ ਦੇ ਵਿੱਚ ਦੱਸਣਾ ਪੈਂਦਾ ਵੀ ਸਾਡੇ ਨਾਲ ਵੀ ਲੋਕ ਹੈਗੇ, ਅਸੀਂ ਵੀ ਬੋਲ।
ਨਹੀਂ ਨਹੀਂ, ਹਮੇਸ਼ਾ ਜਦੋਂ ਵੀ ਸੈਂਟਰ ਹਲਕੇ ਦਾ ਲਾਸਟ ਫੰਕਸ਼ਨ ਹੁੰਦਾ ਹੈ, ਇੱਕ ਕਾਉਂਸਲਰ ਦੇ ਰੂਪ ਦੇ ਵਿੱਚ ਅਸੀਂ ਹਮੇਸ਼ਾ ਇਸੇ ਤਰ੍ਹਾਂ ਸਾਡਾ ਰਸ਼ ਹੁੰਦਾ, ਕਿਉਂਕਿ ਲੋਕਾਂ ਦੇ ਪਿਆਰ ਸਦਕੇ ਹੀ ਅਸੀਂ ਕੋਈ ਗੱਲ ਕਰ ਸਕਦੇ ਹਾਂ। ਜੇ ਮੈਂ ਇਕੱਲਾ ਕਵਾਂ ਤੇ ਮੈਂ ਕੁਛ ਨਹੀਂ, ਤੇ ਮੈਂ ਆਪਣੀ ਆਸ ਦੇ ਵਿੱਚ ਅੱਜ ਦੋ ਹਜ਼ਾਰ ਕੁਰਸੀ ਲਾਈ ਸੀ। ਮੈਨੂੰ ਉਮੀਦ ਡਰ ਲੱਗਦਾ ਸੀ ਕਿਉਂਕਿ ਅਮਿਤ ਸ਼ਾਹ ਜੀ ਦੇ ਬਰਾਬਰ ਹੀ ਫੰਕਸ਼ਨ ਸੀ ਬੀਜੇਪੀ ਦਾ, ਤਕਰੀਬਨ ਸੇਮ ਟਾਈਮ ਸੀ। ਪਰ ਪ੍ਰਮਾਤਮਾ ਲੋਕਾਂ ਨੇ ਇੰਨਾ ਪਿਆਰ ਦਿੱਤਾ, ਹਜ਼ਾਰਾਂ ਦੇ ਹਿਸਾਬ ਨਾਲ ਲੋਕ ਆਏ, ਕੁਰਸੀਆਂ ਭਰਨ ਦੇ ਬਾਵਜੂਦ ਅੱਧਾ ਕਿਲੋਮੀਟਰ ਰਸ਼ ਬਾਹਰ ਸੀ। ਇਸ ਤਰ੍ਹਾਂ ਮੈਂ ਲੋਕਾਂ ਦਾ ਸ਼ੁਕਰਾਨਾ ਕਿਸ ਤਰ੍ਹਾਂ ਕਰ ਸਕਦਾ? ਉਹਨਾਂ ਦਾ ਅਹਿਸਾਨ ਹੈ ਸਾਡੇ ਤੇ ਇੰਨਾ ਵੱਡਾ, ਜਿਸ ਹਿਸਾਬ ਨਾਲ ਲੋਕਾਂ ਨੇ ਅੱਜ ਸਾਥ ਦਿੱਤਾ, ਮੈਨੂੰ ਨਹੀਂ ਲੱਗਦਾ ਮੈਂ ਸਾਰੀ ਉਮਰ ਉਹਨਾਂ ਦਾ ਮਿਹਨਤ ਕਰਕੇ ਵੀ ਅਹਿਸਾਨ ਲਾਹ ਸਕਾਂਗਾ। ਇੱਕ ਕਾਉਂਸਲਰ ਦੇ ਰੂਪ ਦੇ ਵਿੱਚ ਹਜ਼ਾਰਾਂ ਲੋਕ ਇਕੱਠੇ ਹੋਏ ਨੇ, ਮੈਂ ਇਸ ਤਰ੍ਹਾਂ ਦਾ ਬਿਲਕੁਲ ਵੀ ਸੋਚਿਆ ਨਹੀਂ ਸੀ ਇੰਨੀ ਜਾਨ ਦੇ ਨਾਲ ਲੋਕ ਮੇਰੇ ਨਾਲ ਪਿਆਰ ਕਰਨਗੇ। ਪਰ ਮੈਂ ਸਾਰੇ ਆਪਣੇ ਪਰਿਵਾਰ ਵੱਲੋਂ ਸਭ ਲੋਕਾਂ ਦਾ, ਕਿਉਂਕਿ ਇਕੱਲੇ ਇਕੱਲੇ ਨਾਵਾਂ ਦੇ ਵਿੱਚ ਧੰਨਵਾਦ ਨਹੀਂ ਕੀਤਾ ਜਾ ਸਕਦਾ, ਹਜ਼ਾਰਾਂ ਲੋਕ ਆਏ ਨੇ, ਸਭ ਦਾ ਧੰਨਵਾਦ। ਤੇ ਮੇਰੇ ਨਾਲ ਮੇਰੇ ਐਸਸੀ ਮੋਰਚੇ ਨੇ ਵੀ ਬਹੁਤ ਸਾਥ ਦਿੱਤਾ ਹੈ, ਸਾਰੇ ਦੋਸਤਾਂ ਨੇ ਬਹੁਤ ਸਾਥ ਦਿੱਤਾ, ਅਜੇਪਾਲ ਜੀ ਦੇ ਪ੍ਰਧਾਨ ਨੇ, ਸਭ ਲੋਕਾਂ ਨੇ ਆਪਣੇ ਆਪਣੇ ਮੋਰਚੇ ਲੈ ਕੇ ਇੱਥੇ ਪਹੁੰਚੇ ਨੇ। ਮੈਂ ਸਭ ਦਾ ਧੰਨਵਾਦ ਕਰਦਾ, ਕਿਉਂਕਿ ਇਹ ਧੰਨਵਾਦ ਦੇ ਨਾਲ ਨਹੀਂ ਸਰਨਾ। ਮਿਹਨਤ ਕਰਕੇ ਬਿੱਟੂ ਜੀ ਨੂੰ ਜਦੋਂ ਸੰਸਦ 'ਚ ਪਹੁੰਚਣਗੇ, ਵੋਟਾਂ ਪੈਣਗੀਆਂ, ਫਿਰ ਅਸੀਂ ਦੁਬਾਰਾ ਧੰਨਵਾਦ ਰੈਲੀ ਕਰਾਂਗੇ ਤੇ ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਰਵਾਂਗੇ।
ਤੁਸੀਂ ਗੱਲ ਕੀਤੀ ਹੈ ਵੀ ਧੰਨਵਾਦ ਤਾਂ ਕਰਾਂਗੇ। ਲੁਧਿਆਣਾ ਸੈਂਟਰਲ ਪਹਿਲਾਂ ਵੀ ਕਮਲ ਦਾ ਫੁੱਲ ਖਿਲਦਾ ਖਿਲਦਾ ਰਹਿ ਗਿਆ ਤੇ ਇਸ ਵਾਰ ਲੁਧਿਆਣਾ ਸੈਂਟਰਲ ਚੋਂ ਕੀ ਉਮੀਦ ਆ? ਹਾਲਾਂਕਿ ਨੌ ਹਲਕੇ ਆ, ਇੱਕ ਹਲਕਾ ਲੁਧਿਆਣਾ ਸੈਂਟਰਲ ਔਰ ਗਿਣਿਆ ਜਾਂਦਾ ਬੀਜੇਪੀ ਦਾ ਗੜ੍ਹ ਆ। ਕਿੰਨੀ ਕੁ ਸਮਝਦੇ ਹੋ ਇੱਥੋਂ ਲੋਕਾਂ ਦਾ ਪਿਆਰ ਮਿਲੂਗਾ ਤੁਹਾਡੇ ਕਰਕੇ ਜਾਂ ਉਹ ਦੇਵੀ ਜੀ ਕਰਕੇ ਬਿੱਟੂ ਜੀ ਨੂੰ?
ਉਮੀਦ ਹੈ ਜੀ, ਜੋ ਦੇਬੀ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਫੰਕਸ਼ਨ ਹੋਇਆ, ਉਮੀਦ ਹੈ ਇਸ ਵਾਰ ਸੈਂਟਰ ਹਲਕੇ ਦੇ ਵਿੱਚ ਕਮਲ ਖਿਲ ਕੇ ਰਹੇਗਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੀਡ ਹੋਏਗੀ। ਸੈਂਟਰ ਹਲਕਾ ਹੀ ਲੁਧਿਆਣੇ ਦੀ ਜਿੱਤ ਦਾ ਕਾਰਨ ਬਣੂਗਾ।
ਅਸੀਂ ਆਸ ਕਰਦੇ ਹਾਂ, ਮਿਹਨਤ ਵਾਲਾ ਬੰਦਾ ਆਸ ਵੀ ਕਰ ਸਕਦਾ ਹੈ। ਮਿਹਨਤ ਕੀਤੀ ਹੈ ਤੇ ਆਸ ਵੀ ਰੱਖਾਂਗੇ। ਹਮੇਸ਼ਾ ਦੀ ਤਰ੍ਹਾਂ ਬੀਜੇਪੀ ਗੜ੍ਹ ਅੱਗੇ ਨਾਲੋਂ ਦਸ ਹਜ਼ਾਰ ਵੋਟ ਵੱਧ ਪਊਗੀ, ਤਾਂ ਜੋ ਸਾਡਾ ਬੀਜੇਪੀ ਦਾ ਫੁੱਲ ਖਿਲ ਸਕੇ।
ਸਭ ਤੋਂ ਜ਼ਿਆਦਾ ਨਿਗਾਹ ਵੀ ਲੁਧਿਆਣਾ ਸੈਂਟਰਲ ਤੇ ਆ, ਕਿਉਂਕਿ ਲੁਧਿਆਣਾ ਸੈਂਟਰਲ ਦੇ ਹੀ ਆਪੋਜੀਟ ਸੱਤਾਧਾਰੀ ਪਾਰਟੀ ਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਆ, ਉਹਨਾਂ ਨਾਲ ਟੱਕਰ ਆ ਤੁਹਾਡੀ ਔਰ ਕਾਂਗਰਸ ਨਾਲ ਟੱਕਰ ਆ। ਕੀ ਸਮਝਦੇ ਹੋ ਵੀ ਸੈਂਟਰ ਦਾ ਜਿਹੜਾ ਇੱਕ ਲਾਜ ਰੱਖਣੀ ਬਹੁਤ ਵੱਡੀ ਕਹਿੰਦੇ ਜ਼ਰੂਰੀ ਆ?
ਸਾਡੀ
ਉਹ ਕਹਿੰਦੇ ਮੈਂ ਲੀਡ ਲੈ ਕੇ ਜਾਊਂਗਾ, ਤੁਸੀਂ ਕਿਹਾ ਦੇਵੀ ਜੀ ਦਾ, ਤੁਸੀਂ ਆਪਣੇ ਗੋਰਾ ਜੀ ਕਹਿੰਦੇ ਹੋ ਅਸੀਂ ਲੀਡ ਲੈ ਕੇ ਜਾਵਾਂਗੇ, ਲੱਗਦਾ ਤੁਹਾਨੂੰ?
ਮੇਰੀ ਕਿਸੇ ਨਾਲ ਕੋਈ ਟੱਕਰ ਨਹੀਂ, ਸਾਡੀ ਪਾਰਟੀ ਦੀ ਕਿਸੇ ਨਾਲ ਕੋਈ ਟੱਕਰ ਨਹੀਂ, ਨਾ ਕੋਈ ਸਾਡੀ ਟੱਕਰ ਤੇ ਹੈ, ਕਿਉਂਕਿ ਡਿਵੈਲਪਮੈਂਟ ਦੀ ਰਾਜਨੀਤੀ ਕਰਦੀ ਬੀਜੇਪੀ, ਸਬਕਾ ਸਾਥ ਸਬਕਾ ਵਿਕਾਸ ਦੀ ਰਾਜਨੀਤੀ ਕਰਦੀ ਬੀਜੇਪੀ। ਇਹ ਤਾਂ ਬੀਜੇਪੀ ਦੇ ਨੇੜੇ ਵੀ ਨਹੀਂ ਆਉਂਦੇ। ਇੱਕ ਲਹਿਰ ਦੇ ਰੂਪ ਦੇ ਵਿੱਚ ਇਹ ਲੋਕ ਜਿੱਤੇ ਸੀ, ਦੂਜੇ ਮਹੀਨੇ ਹੀ ਲੋਕਾਂ ਦਾ ਚਾਅ ਉਤਰ ਗਿਆ ਸੀ ਜਦੋਂ ਇਹਨਾਂ ਨੇ ਧੋਖਾ ਦਿੱਤਾ, ਨਾ ਸਿਕਿਉਰਿਟੀਆਂ, ਬੜਾ ਕੁਝ ਇਹਨਾਂ ਨੇ ਝੂਠ ਬੋਲੇ ਸੀ, ਹਜ਼ਾਰ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ। ਜਦੋਂ ਸਮਾਂ ਵੋਟਾਂ ਦਾ ਆਉਣਾ, ਤੁਸੀਂ ਹੈਰਾਨ ਹੋ ਜਾਓਗੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਸੈਂਟਰ ਹਲਕੇ 'ਚ ਪੱਕੀਆਂ, ਬਾਕੀ ਰਾਮ ਰਾਜੇ ਹੈ। ਹਮੇਸ਼ਾ ਇਸ ਵਾਰ ਬੀਜੇਪੀ ਕਮਲ ਦਾ ਫੁੱਲ ਖਿਲਣ ਜਾ ਰਿਹਾ। ਲੁਧਿਆਣਾ 'ਚ ਰਵਨੀਤ ਬਿੱਟੂ ਜੀ ਜਿੱਤਣਗੇ।
ਬਹੁਤ ਬਹੁਤ ਮੁਬਾਰਕ। ਇਹ ਸਨ ਗੌਰਵ ਗੋਰਾ ਜੀ, ਜਿਹੜੇ ਕਹਿੰਦੇ ਕਿ ਸਾਡੇ ਹਲਕੇ 'ਚੋਂ ਨਹੀਂ, ਪੂਰੇ ਨੌ ਹਲਕਿਆਂ 'ਚੋਂ, ਲੁਧਿਆਣਾ ਲੁਧਿਆਣਾ ਲੋਕ ਸਭਾ ਹਲਕੇ 'ਚੋਂ ਰਵਨੀਤ ਬਿੱਟੂ ਜੀ ਜਿੱਤਣਗੇ। ਇੱਥੋਂ ਤਾਂ ਦੇਵੀ ਜੀ ਨੇ ਵੀ ਕਿਹਾ, ਇਹਨੇ ਵੀ ਕਿਹਾ ਪੱਚੀ ਹਜ਼ਾਰ ਦੀ ਲੀਡ ਦੇਣਗੇ। ਦੇਖਣਾ ਹੋਏਗਾ ਚਾਰ ਤਰੀਕ ਨੂੰ ਜਦੋਂ ਬਕਸੇ ਖੁੱਲਣਗੇ ਵੀ ਮਸ਼ੀਨਾਂ ਖੁੱਲਣਗੀਆਂ, ਕਿਹਨੂੰ ਕਿੰਨੀ ਲੀਡ ਮਿਲਦੀ ਹੈ। ਅੱਜ ਬੜਾ ਵੱਡਾ ਇਕੱਠ ਕੀਤਾ ਤੁਸੀਂ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ। ਵਾਕਈ ਇਹ ਜਿਹੜਾ ਇਕੱਠ ਹੈ, ਇਹ ਵੋਟਾਂ ਦੇ ਵਿੱਚ ਤਬਦੀਲ ਹੋਏਗਾ?
ਸੌ ਪਰਸੈਂਟ ਜੀ। ਅਸੀਂ ਕੋਈ ਬੰਦੇ ਜਿਹੜੇ ਮੰਗਾਏ ਨੇ, ਉਹ ਸਾਡੇ ਪਿਆਰ ਦੇ ਸਦਕੇ ਆਏ ਆ, ਔਰ ਜਿਹੜਾ ਇਹ ਬਾਹਰੋਂ ਨਹੀਂ ਆਏ, ਤਕਰੀਬਨ ਇਹ ਸੈਂਟਰ ਹਲਕੇ ਦੇ ਸਾਰੇ ਲੋਕ ਨੇ, ਔਰ ਉਹਨਾਂ ਨੂੰ ਅੱਜ ਬੜੀ ਖੁਸ਼ੀ ਹੈ।
ਬਾਹਰੋਂ ਨਹੀਂ ਆਏ।
ਅਸੀਂ ਤਾਂ ਅੱਜ ਇਹ ਦੇਖ ਰਹੇ ਸੀ ਕਿ ਅੱਜ ਦੀਵਾਲੀ ਹੈ, ਰਾਮ ਜੀ ਖੁਦ ਇੱਥੇ ਬਿਰਾਜਮਾਨ ਹੋਏ ਨੇ, ਔਰ ਅਸੀਂ ਮੋਦੀ ਭਗਤ ਹਾਂ। ਅਸੀਂ ਕਦੀ ਇਹ ਨਹੀਂ ਦੇਖਿਆ ਵੀ ਕੀ ਗੱਲ ਹੈ, ਕਿਉਂਕਿ ਜਿਹੜਾ ਭਵਿੱਖ ਹੈ ਆਉਣ ਵਾਲਾ, ਇਹ ਮੋਦੀ ਤੋਂ ਬਗੈਰ ਕੋਈ ਨਹੀਂ ਕਰ ਸਕਦਾ। ਜੇ ਕੋਈ ਕੈਂਡੀਡੇਟ ਪੰਜਾਬ ਦਾ ਜਾਂ ਬਾਹਰਲਾ ਮਾੜਾ ਹੋਏਗਾ ਤਾਂ ਫਿਰ ਆਪੇ ਹੀ ਭੁਗਤੇਗਾ, ਕਿਉਂਕਿ ਮੋਦੀ ਬਹੁਤ ਸਟ੍ਰਿਕਟ ਹੈ। ਹੁਣ ਜੋਗੀ ਜੀ ਵੀ ਆਏ ਨੇ, ਅਮਿਤ ਸ਼ਾਹ ਵੀ ਅੱਜ ਆਏ ਸੀ, ਔਰ ਅਸੀਂ ਜਿਹੜਾ ਪਿਆਰ ਕਰਦੇ ਹਾਂ ਮਹੱਲੇ ਨਾਲ ਕਰਦੇ ਹਾਂ, ਤੇ ਮਹੱਲਾ ਸਾਡੇ ਨਾਲ ਕਰਦਾ। ਸੋ
ਤੁਸੀਂ ਕਹਿੰਦੇ ਮਹੱਲਾ ਕਹਿੰਦਾ ਬ- ਬੜੀਆਂ ਸਮੱਸਿਆਵਾਂ ਦੂਰ ਕਰਦੇ ਹੋ ਤੁਸੀਂ, ਆਂਦੇ ਤੁਹਾਨੂੰ ਮਹੱਲੇ ਦੀਆਂ ਸਮੱਸਿਆਵਾਂ ਲੈ ਕੇ ਲੋਕ?
ਸਭ ਤੋਂ ਵੱਡੀ ਗੱਲ ਇਹ ਕਿ ਮੇਰੇ ਘਰ ਤਾਲਾ ਹੀ ਹੈ ਨਹੀਂ।
ਕੀ ਨਹੀਂ ਹੈਗਾ?
ਸਾਡੇ ਘਰ ਦੇ ਵਿੱਚ ਕੋਈ ਤਾਲਾ ਹੀ ਹੈ ਨਹੀਂ।
ਤਾਲਾ ਨਹੀਂ ਹੈਗਾ। ਅੱਛਾ, ਕਿਉਂ ਨਹੀਂ ਰੱਖਿਆ ਤਾਲਾ?
ਮਹੱਲੇ ਵਾਲੇ ਸਾਡੇ ਘਰ ਦੀ ਰਖਵਾਲੀ ਕਰਦੇ ਨੇ, ਅਸੀਂ ਮਹੱਲੇ ਵਾਲੇ ਦੀ ਕਰਦੀ। ਇਹ ਰਾਤ ਨੂੰ ਬਾਰਾਂ ਵਜੇ ਆ ਜਾਣ, ਇੱਕ ਵਜੇ ਆ ਜਾਣ, ਸ਼ਟਲ ਚੱਕਣ। ਔਰ ਸਾਡਾ ਜਿਹੜਾ ਪਰਿਵਾਰ ਹੈ, ਇਹ ਸਾਰਾ ਹੀ ਕੌਂਸਲਰ ਹੈ। ਸਾਡੇ ਘਰ ਦੇ ਵਿੱਚ ਕੋਈ ਆ ਜਾਵੇ ਤਾਂ ਅਸੀਂ ਉਹ ਖਾਲੀ ਨਹੀਂ ਜਾਂਦਾ, ਚਾਹੇ ਉਹ ਸਾਡੀ ਨੂੰਹ ਅਟੈਂਡ ਕਰੇ, ਮਿਸਿਸ ਅਟੈਂਡ ਕਰਨ ਤੇ ਦੋਨੇ ਬੱਚੇ ਨੇ ਉਹ ਕਰਨ।
ਤਾਂ ਕਿ ਕੋਈ ਬਿਰਧ ਔਰਤ ਹੈ, ਉਹਨੂੰ ਪੈਨਸ਼ਨ ਦੀ ਲੋੜ ਹੈ, ਉਹ ਪਤਾ ਨਹੀਂ ਕਿੱਥੋਂ ਆਈ ਹੁੰਦੀ ਹੈ।
ਕੀ ਕੀ ਸਮੱਸਿਆ ਲੈ ਕੇ ਆਉਂਦੇ ਤੁਹਾਡੇ ਕੋਲ, ਕਿਹੜੇ ਕਿਹੜੀਆਂ ਪ੍ਰੋਬਲਮਸ ਲੈ ਕੇ ਆਉਂਦੇ ਤੇ ਤੁਸੀਂ ਉਹਦੀਆਂ ਦੀ ਹੱਲ ਕਰਦੇ ਹੋ?
ਅਸੀਂ ਆਪਣੇ ਵਾਰਡ ਦੇ ਵਿੱਚ ਤਕਰੀਬਨ ਜਿਨ੍ਹਾਂ ਦੇ ਕਨੈਕਸ਼ਨ ਨਹੀਂ ਸੀ, ਕੋਈ ਘਰ ਨਹੀਂ ਛੱਡਿਆ ਜਿਨ੍ਹਾਂ ਨੂੰ ਮੋਦੀ ਸਕੀਮ ਦੇ ਵਿੱਚੋਂ ਸਿਲੰਡਰ ਨਹੀਂ ਲੈ ਕੇ ਦਿੱਤੇ।
ਹੂੰ
ਤੇ ਔਰ ਆਧਾਰ ਕਾਰਡ, ਨੀਲੇ ਕਾਰਡ, ਇੱਕ ਦਿਨ ਦੇ ਵਿੱਚ ਮੈਂ ਇੱਕ ਹਜ਼ਾਰ ਕਾਰਡ ਬਣਵਾਇਆ ਸੀ।
ਹੂੰ ਜੀ।
ਤੇ
ਉਹ ਗੈਸ ਦੇ ਸਿਲੰਡਰ ਕਹਿੰਦੇ ਬੜੇ ਫ੍ਰੀ ਵੰਡੇ, ਵੰਡੇ ਤੁਸੀਂ?
ਹਾਂਜੀ, ਬਿਲਕੁਲ ਵੰਡੇ ਆ। ਅਸੀਂ ਘਰੋਂ ਨਹੀਂ ਵੰਡੇ ਜੀ, ਉੱਤੋਂ ਸਰਕਾਰ ਦੇ ਆਏ ਸੀ ਫੰਡ ਤੇ।
ਉਹ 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 ਕਹਿੰਦੇ ਸਾਡੀ ਸਰਕਾਰ ਨੇ ਵੰਡੇ, ਝਾੜੂ ਵਾਲੇ ਕਹਿੰਦੇ ਅਸੀਂ ਵੰਡੇ ਆ।
ਚਲੋ ਇਹ ਤਾਂ ਆਪਣੇ ਲੋਕੀ ਗੁੰਮਰਾਹ ਹੋ ਜਾਂਦੇ ਨੇ।
ਹੂੰ
ਤੁਸੀਂ ਕਦੀ ਸੋਚ ਸਕਦੇ ਹੋ, ਇਹ ਜਿਹੜੀ ਸਕੀਮ ਹੈ ਸੈਂਟਰ ਦੀ ਸਕੀਮ ਹੈ, ਇਹ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕਿਹੜੇ ਨਕਸ਼ੇ 'ਚ।
ਹੂੰ
ਹੁਣ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗ ਪਿਆ। ਜਿਹੜਾ ਸਟੇਸ਼ਨ ਹੈ, ਹਾਈਵੇ ਹੈ, ਜਿਹੜੇ ਏਅਰਪੋਰਟ ਹੈ, ਇਹ ਸਾਰੇ ਸੈਂਟਰ ਨੇ ਲਿਆਣੇ ਆ।
ਹਾਂ
ਇਹਨਾਂ ਦੇ ਪੱਲੇ ਕੀ ਹੈ? ਸ਼ਰਾਬੀ ਸਾਨੂੰ ਦੇਤਾ ਨੇ ਸੀ ਐਮ, ਕਦੀ ਕਿਤੇ ਡਿੱਗਿਆ ਹੁੰਦਾ, ਕਦੀ ਕਿਤੇ ਡਿੱਗਿਆ ਹੁੰਦਾ।
ਹੂੰ
ਇਹਨੂੰ ਇਹ ਨਹੀਂ ਪਤਾ ਰਾਤ ਨੂੰ ਬਾਰਾਂ ਵਜੇ ਲੜ ਛੋਟਾ ਜਿਹਾ ਜੇ ਪੱਕਦਾ ਤੇ ਪੈਸੇ ਲੈ ਕੁੱਟਣ ਲੱਗ ਪੈਂਦਾ ਗਨਮੈਨ।
ਉਹ ਕਹਿੰਦੇ ਅਸੀਂ ਮਹੱਲੇ ਮਹੱਲੇ 'ਚ ਠੇਕਾ ਖੋਲ੍ਹ ਦਿੱਤਾ, ਪੰਜਾਬ ਅਮੀਰ ਹੋ ਜਾਏਗਾ, ਰੈਵਨਿਊ ਆਏਗਾ।
ਹਾਂ ਬਿਲਕੁਲ ਵਧੀਆ। ਜਨਾਨੀਆਂ ਨੂੰ ਝੂਠ ਬੋਲਦਾ, ਆਦਮੀਆਂ ਨੂੰ ਬੋਤਲ ਨਾਲ ਬੋਤਲ ਦੇਤੀ, ਡਿੱਗੇ ਉਹ ਠੇ- ਠੇਕਿਆਂ ਤੇ।
ਕੀ ਕਹਿਣਾ ਚਾਹੋਗੇ, ਇਹ ਕਿੱਦਾਂ ਦੀ ਨੀਤੀ ਸਮਝਦੇ ਹੋ?
ਇਹ ਤੀ ਦੇਖੋ ਜੀ, ਹਰ ਬੰਦੇ ਨੂੰ ਜਦੋਂ ਇਹ ਵੋਟਾਂ ਤੋਂ ਪਹਿਲੇ ਕੇਜਰੀਵਾਲ ਨੂੰ ਵੀ ਜਾਣਦੇ ਆ ਤੇ ਭਗਵੰਤ ਮਾਨ ਨੂੰ ਵੀ ਜਾਣਦੇ ਆ। ਇੱਕ ਅੱਜ ਇਹਨਾਂ ਦੇ ਘਰ ਅੱਠ ਅੱਠ ਲੱਖ ਦੇ ਪਰਦੇ ਹੋਣ, ਕੈਂਚੀ ਚੱਪਲ ਪਾਉਣ ਵਾਲੇ, ਅੱਜ ਇਹਨਾਂ ਨੂੰ ਪਤਾ ਨਹੀਂ ਸ਼ੂ ਕਿੱਥੋਂ ਆ ਰਹੇ ਆ। ਇਹ ਸਾਰੇ ਸਾਡੇ ਜੰਮੇ ਪਲੇ ਇੱਥੋਂ ਦੇ ਨੇ, ਨੌ ਦੇ ਨੌ ਐਮ ਐਲ ਏ ਜਿਹੜੇ ਆ। ਆ ਜਾਓ ਸਵੇਰੇ, ਮੈਂ ਤੁਹਾਨੂੰ ਇਹਨਾਂ ਦੇ ਸਾਰਾ ਦਾ ਇਤਿਹਾਸ ਕੱਢ ਦੇਣਾ। ਕੋਈ ਸਾਫ ਸੁਥਰਾ ਨਹੀਂ ਹੈ। ਜਿਹੜਾ ਐਮ ਐਲ ਏ ਦੋ ਜਮਾਤਾਂ ਪੜ੍ਹਿਆ ਹੋਵੇ, ਉਹਨੇ ਕਿਹਾ ਦੋ ਤਾਂ ਬੜੀਆਂ ਬੇਇੱਜ਼ਤੀ ਵਾਲੀ ਗੱਲ ਹੈ, ਕਢਾ ਲਓ ਸਕੂਲੋਂ, ਮੈਂ ਕਢਾ ਕੇ ਸਿਰ ਦਿੰਦਾ। ਉਹਨੇ ਕਿਹਾ ਪੰਜ ਤਾਂ ਲਿਖ ਲਓ, ਥੋੜ੍ਹੀਆਂ ਤਿੰਨ ਕੁ ਤਾਂ ਵਧਾ ਲਓ।
ਪੰਜ ਸੱਤ ਲੱਗੇ।
ਇਹ ਚੀਜ਼ਾਂ ਸਾਰੀ ਦੁਨੀਆ ਵਕਤ ਨਾਲ ਕਰਦੀ ਰਹੀ ਹੈ। ਅਸੀਂ ਕਹਿੰਦੇ ਹਾਂ,
ਚਲੋ ਹੁਣ ਲਾਸਟ ਸਵਾਲ, ਕੀ ਵਾਕਈ ਜਿਹੜਾ ਮਾਹੌਲ ਹੈ ਪੂਰੇ ਲੁਧਿਆਣੇ ਦਾ, ਕਮਲ ਦਾ ਫੁੱਲ ਖਿਲਾਏਗਾ ਲੁਧਿਆਣਾ ਕਿ ਨਹੀਂ? ਕਿ ਫਿਰ ਕਿਉਂਕਿ ਹਮੇਸ਼ਾ ਕਾਂਗਰਸ ਜਿੱਤਦੀ ਆਈ ਹੈ, ਕਾਂਗਰਸ ਜਿੱਤਦੀ ਆਈ ਹੈ ਹਮੇਸ਼ਾ।
ਅਗਰ ਮੈਂ ਸਾਰੇ ਕਾਰੋਬਾਰੀਆਂ ਨੂੰ ਨਹੀਂ, ਮੇਰੀ ਗੱਲ ਨਹੀਂ ਸਮਝੇ,
ਅੱਜ ਦੀ ਰੌਣਕ ਦੱਸਦੀ ਏ ਕਮਲ ਦਾ ਫੁੱਲ ਖਿਲੇਗਾ।
ਨਹੀਂ ਉਹ ਗੱਲ ਮੈਂ ਦੱਸਦੇ ਆ
ਹਾਂਜੀ,
ਅੱਜ ਦੀ ਰੌਣਕ ਦੱਸਦੀ ਏ ਕਿ ਕਮਲ ਦਾ ਫੁੱਲ ਖਿਲੇਗਾ।
ਤੁਸੀਂ ਖਿਲਾਓਗੇ?
ਖਿਲਾਵਾਂਗੇ
ਬਿਲਕੁਲ।
ਹਾਂਜੀ,
ਅੱਛਾ ਗੱਲ ਹੈ, ਅਸੀਂ ਅੱਜ ਤੁਹਾਨੂੰ
ਅਸੀਂ, ਖਿਲਾਉਣ ਵਾਸਤੇ ਹੀ ਤੇ ਰੌਣਕ ਲਾਈਏ,
ਖਿਲਾਉਣ ਵਾਸਤੇ ਰੌਣਕ ਲਾਈ।
ਖਿਲਾਉਣ ਵਾਸਤੇ ਰੌਣਕ ਲਾਈਏ ਤੇ ਮੋਦੀ ਜੀ ਦੀ ਜੈ ਜੈਕਾਰ ਬੁਲਾਈਏ।
ਵੈਰੀ ਗੁੱਡ। ਅੱਜ ਬਿੱਟੂ ਜੀ ਬੜੇ ਖੁਸ਼ ਹੋ ਗਏ ਤੁਹਾਡੀ ਰੌਣਕ ਦੇਖ ਕੇ।
ਰੌਣਕ ਦੇਖ ਕੇ, ਕਿਉਂਕਿ ਦਿਲੋਂ ਲੱਗੀ ਸੀ, ਇਹ
ਹਾਂ,
ਉਹ ਕੋਈ ਫਾਰਮੈਲਿਟੀ।
ਦਿਖਾਵਾ ਨਹੀਂ ਸੀ, ਇਹ ਦਿਲੋਂ ਲੱਗੀ ਸੀ ਤੇ ਦਿਲ ਦਾ ਜਿਹੜੇ ਦਿਲੋਂ ਲੱਗੀ ਹੁੰਦੀ ਹੈ, ਉਹ ਵਾਕਈ ਜੈ ਜੈਕਾਰ ਬੁਲਾਤੀ।
ਚਲੋ, ਦਿਲੋਂ ਤੁਸੀਂ ਅ, ਬਿੱਟੂ ਜੀ ਨੂੰ ਤੇ ਮੋਦੀ ਜੀ ਨੂੰ ਜਿਤਾਉਣਾ ਚਾਹੁੰਦੇ ਹੋ, ਪੰਜਾਬ ਦਾ ਭਲਾ ਚਾਹੁੰਦੇ ਹੋ?
ਪੰਜਾਬ ਦਾ ਭਲਾ ਤੇ ਹੋਏਗਾ, ਅਸੀਂ ਲੁਧਿਆਣੇ ਦਾ ਭਲਾ ਚਾਹੁੰਦੇ ਆ, ਜਿੱਥੇ ਇੰਡਸਟਰੀ ਵਾਲੇ ਇਹਨਾਂ ਸ਼ਖਸੀਅਤਾਂ ਨੂੰ ਵੇਖ ਕੇ ਆਪਣੀਆਂ ਜੇਬਾਂ ਪ- ਖਾਲੀ ਕਰਕੇ ਬਹਿ ਗਏ ਨੇ, ਲੇਬਰਾਂ ਨੂੰ ਉਡੀਕਦੇ ਨੇ। ਇਹ ਸਰਕਾਰ ਆਏਗੀ ਤੇ ਇਹ ਰੌਣਕਾਂ ਲਾਏਗੀ।
ਬਹੁਤ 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 ਧੰਨਵਾਦ। ਹਾਂਜੀ।
ਹਾਲੇ ਤਾਂ ਇਸ ਤੋਂ ਬਾਅਦ ਅਸੀਂ ਐਸੋਸੀਏਸ਼ਨ ਹੋਜਰੀ ਦੀ ਬਿੱਟੂ ਨਾਲ ਮੀਟਿੰਗ ਕਰਾ ਰਹੇ ਹਾਂ।
ਹੂੰ ਹਾਂ ਅੱਛਾ।
ਉੱਥੇ ਜਿਹੜੀ ਹੋਜਰੀ ਹੈ, ਜਿਹੜੇ ਲੋਕ ਨੇ ਕਾਰੋਬਾਰੀ, ਬਿਲਕੁਲ ਦੁਖੀ ਹੋ ਚੁੱਕੇ ਨੇ, ਸਾਰੀ ਇੰਡਸਟਰੀ ਬਾਹਰ।
ਹੂੰ ਹੂੰ
ਅਗਰ ਜੇ ਯੂਪੀ ਵਰਗਾ ਸੁਧਰ ਸਕਦਾ, ਕਿਆ ਸਾਡਾ ਪੰਜਾਬ ਤਾਂ ਉਦੋਂ ਸੋਨੇ ਦੀ ਚਿੜੀਆ ਸੀ।
ਬਿਲਕੁਲ।
ਅੱਜ ਇਹਨਾਂ ਨੇ ਮਾਰਤਾ, ਜਿੱਥੇ ਦੇਖੋ ਮੌਤ ਹੈ, ਮਾਂ ਰੋ ਰਹੀ ਹੈ, ਮੇਰਾ ਪੁੱਤਰ ਮਰ ਗਿਆ ਬਾਈ ਸਾਲ ਦਾ, ਕੋਈ ਓਵਰਡੋਜ਼ ਨਾਲ ਹੈ। ਕੈਮਿਸਟ ਦੀ ਦੁਕਾਨ ਤੋਂ ਪੰਜ ਪੰਜ ਸੌ, ਪੰਜ ਪੰਜ ਹਜ਼ਾਰ, ਦੋ ਦੋ ਹਜ਼ਾਰ ਲੈਣੇ, ਤੇ ਉਹ ਜਿਹੜੇ ਪੈਸੇ ਲਏਗਾ ਉਹ ਕਿਉਂ ਨਹੀਂ ਨਸ਼ਾ ਵਿਕਾਏਗਾ?
ਹੂੰ
ਥਾਣੇਦਾਰ ਦੇ ਜਿਹੜੇ ਠਾ- ਇੰਸਪੈਕਟਰ ਨੇ, ਉਹਨਾਂ ਕੋਲ ਮਹੀਨੇ ਬੰਨੇ ਹੋਏ ਨੇ, ਫਲਾਣੀ ਜਗ੍ਹਾ ਦੇ ਨੇ ਮਹੀਨੇ ਬੰਨੇ ਨੇ। ਉਹ ਮਹੀਨੇ ਬੰਨਣਗੇ ਤੇ ਸਾਨੂੰ ਕੌਣ ਦੇਗਾ? ਸਾਡੀ ਐਫ ਆਰ ਆਈ ਕੌਣ ਦੇਗਾ? ਕੋਈ ਨਹੀਂ ਦੇਗਾ। ਅਗਰ ਇਹਨਾਂ ਨੂੰ ਦਿਓ ਖਰਚਾ, ਫਿਰ ਤਾਂ ਨਹੀਂ ਪਰਚਾ, ਨੋ ਪਰਚਾ ਤੇ ਨੋ ਖਰਚਾ।
ਚਲੋ
ਜੇ ਪਰਚਾ ਤੇ ਨੋ ਖਰਚਾ।
ਚਲੋ।
ਇਹ ਜਿਹੜੀ ਇਹਨਾਂ ਦੀ ਔਰ ਇਹਨਾਂ ਦੀ ਇਹ ਉਹ ਹਾਲ ਹੋਣਾ ਹੈ।
ਔਰ ਹਾਂ
ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ, ਜਦੋਂ ਜੇ ਅੱਜ ਇਹਨੂੰ ਕੋਈ ਜ਼ਮਾਨਤ ਨਹੀਂ ਮਿਲੀ, ਇਹਨੂੰ ਛੁੱਟੀ ਮਿਲੀ ਹੈ।
ਹਾਂ ਹੂੰ ਛੁੱਟੀ ਮਿਲੀ ਬਾਈ।
ਨਲਾਇਕ ਬੱਚਾ ਹੈ, ਪਿੰਜਰੇ ਦੇ ਵਿੱਚ ਖੜ ਕੇ ਕਹਿੰਦਾ ਦੇਖੋ ਮੈਂ ਦੇਸ਼, ਤੇ ਤੂੰ ਪਿੰਜਰੇ 'ਚ ਵੜਿਆ ਕਿਵੇਂ?
ਹਾਂ,
ਕੋਈ ਲੋਕਾਂ ਨੇ ਨਹੀਂ ਵਾੜਿਆ ਤੈਨੂੰ, ਤੇਰੀਆਂ ਕਰਤੂਤਾਂ ਨੇ ਵਾੜਿਆ।
ਠੀਕ।
ਕਿੱਥੇ ਰਾਘਵ ਚੱਢਾ ਆ ਗਿਆ ਜੀ, ਫਿਰ ਲੁੱਕ ਗਿਆ ਸੀ, ਅੱਖਾਂ ਦਾ ਆਪਰੇਸ਼ਨ ਕਰਨ ਗਿਆ, ਫਲਾਣਾ ਗਿਆ। ਮੈਂ ਉਹਦੇ ਫੰਕਸ਼ਨ ਵੀ ਦਿੱਲੀ ਅਟੈਂਡ ਕੀਤੇ ਨੇ।
ਚਲੋ
ਸੋ ਇਹ ਗੱਲ ਹੈ, ਇਹਨਾਂ ਦਾ ਬੇੜਾ ਗਰਕ ਹੋਣ ਵਾਲਾ। ਇਸ ਤੋਂ ਬਾਅਦ ਇਹ ਪਾਰਟੀ ਦਾ ਨਾਂ ਨਹੀਂ ਲੈਣਾ। ਇਹ ਪਾਰਟੀ ਜਿਹੜੀ ਕਹਿੰਦੀ ਨਾ ਮੈਂ ਉਹ ਕਰਦੀ, ਮੈਂ ਉਹ ਕਰਦੀ ਹਾਂ, ਨਾ ਕੇਜਰੀਵਾਲ, ਨਾ ਭਗਵੰਤ ਮਾਨ, ਨਾ ਪਾਰਟੀ।
ਚਲੋ, ਮਿਹਰਬਾਨੀ।
ਇਹ ਦੇਖ ਰਿਹਾ ਚਾਰ ਤਰੀਕ ਪੰਜ ਇਹ ਜੇਲ੍ਹ ਗਿਆ ਫੜ ਕੇ।
ਨਾ ਕੇਜਰੀਵਾਲ, ਨਾ ਭਗਵੰਤ ਮਾਨ, ਨਾ ਪਾਰਟੀ। ਬਹੁਤ ਬਹੁਤ ਧੰਨਵਾਦ।